ਵੀ ਯਾਰ ਰਮਾਉਣ ਵਾਲੀ ਹੋ ਰਹੀ ਐ, ਭੈਣ ਚੋ ਘੱਟ ਨਿਕਲੀ ਐ ਯਾਰ ਐਤਕੀ। ਬੜਾ ਯਾਰ, ਜਿਨ੍ਹਾਂ ਨੇ ਤਾਂ ਅੱਗ ਲਾਈ ਐ, ਉਹ ਤਾਂ ਵਿਹਲੇ ਹੋ ਰਹੇ ਆ ਲੋਕ ਇੱਥੇ, ਨਾਲੇ ਕਾਨੂੰਨ ਦੀ ਪਾਲਣਾ ਕਰਦੇ। ਆ ਪਿਆ ਮੌਜ ਨਾਲ ਡੱਕਿਆ, ਖਾ ਕੇ 15 ਰੋਟੀਆਂ ਦਾ ਸਾਗ ਨਾਲ ਮੌਜ ਨਾਲ ਡੱਕਿਆ ਪਿਆ। ਓਏ, ਫੇਰ ਮਾਰ ਲਈ ਖਰਾੜੇ, ਦੇਖ ਦੇਖ ਕਿਹੜੇ ਲੋਟ ਖਰਾੜੇ ਮਾਰਦਾ। ਨਾ ਤੂੰ ਮੌਜ ਨਾਲ ਆ ਕੇ ਇੱਥੇ ਪੈ ਜਾਣਾ, ਕੋਈ ਤੇਰਾ ਡੱਕਾ, ਕੋਈ ਪੱਟ ਘੜਨ ਵਾਲੀ ਪਈ ਆ ਸਾਰੀ, ਉਹਨੂੰ ਰਮਾ ਲਈਏ।
ਓ ਮੇਰੀ ਗੱਲ ਸੁਣ ਲੈ।
ਕਿਵੇਂ ਆਫਰੇ ਵਾਲਾ ਮਾਰਦਾ ਫਕਾਰੇ।
ਓ ਮੇਰੀ ਗੱਲ ਸੁਣ ਲੈ ਓ ਜੱਟਾ ਤੂੰ।
ਸੁਣ ਲੈ ਗੱਲ ਤੇਰੀ।
ਹਾਂ।
ਹਾਂ।
ਤੂੰ ਮੇਰੇ ਨਾਲ ਗੱਲ ਬਰਾਬਰੀ ਨਹੀਂ ਮੇਰੀ ਕਰ ਸਕਦਾ।
ਤੇਰੀ ਬਰਾਬਰੀ ਕਿੱਥੋਂ ਹੁੰਦੀ ਐ? ਪਹਿਲਾਂ 30,000 ਰੁਪਇਆ ਤਾਂ ਤੂੰ ਮੇਰਾ ਉੱਤੇ ਲਵਾਤਾ।
ਮੇਰੀ ਗੱਲ ਸੁਣ ਲੈ, ਸਪੱਟ 75,000 ਨੂੰ ਤੂੰ ਬਾਹਰ ਲੈਤਾ ਸੀ ਨਾ?
ਹਾਂ।
ਤੇ ਮੈਂ ਤੈਨੂੰ 65 ਵਾਰ ਝੋਟਾ ਕਰਕੇ ਦੇਤਾ।
ਤੇ ਕਰਨਾ ਨਹੀਂ ਸੀ ਤੂੰ?
ਹਾਂ,
ਕਿੰਨੀ ਖਾ ਖਾ ਕੇ ਉਹ ਵੀ ਦੇਖ ਅੜਤੇ ਸਰਾਣੇ ਵਰਗਾ ਰਿਹਾ।
25,000 ਤੇਰੇ ਸਿਰ ਪਵਾਤਾ, ਕਿੰਨੀ ਆਮਦਨ ਹੋ ਗਈ ਤੇਰੀ?
ਆਹੋ, ਬਹੁਤ ਆ, ਮੈਨੂੰ ਪਤਾ ਹੀ ਹੈ ਤੇਰਾ ਤੇ ਫਾਇਦਾ ਕੀਤਾ ਤੂੰ।
ਤੁਹਾਡਾ ਤਾਂ ਫਿਰ ਭੈਣ ਦੀ
ਜਿੱਦੇ ਦਾ ਤੂੰ ਅਸਲ ਵਿੱਚ ਤੂੰ ਆਇਆ ਭਰਾਵਾ, ਤੂੰ ਕੰਮ ਹੀ ਇਹ ਕਰਦਾ, ਉਹੀ ਗੱਲ ਮੈਨੂੰ ਤੇਰਾ ਬਸ ਉਹੀ ਗੱਲ ਤੁਹਾਡੇ ਬੁੜਿਆਂ ਦਾ ਮੋਹ ਮਾਰ ਜਾਂਦਾ ਵੀ ਹਟਾ ਨਹੀਂ ਸਕਦਾ ਮੈਂ ਤੈਨੂੰ। ਹੈ ਨਹੀਂ ਭਰਾਵਾ ਕੰਮ ਵਾਲਾ ਤੂੰ।
ਹਟਾ ਦੇ।
ਹਾਂ, ਹਟਾ ਦੇ, ਹਟਣ ਨੂੰ ਤਾਂ ਫਿਰਦੇ ਆ। ਹਾਂ।
ਹਟਾ ਦੇ, ਨਾ ਲੈਣਾ ਹੀ ਨਾ ਦੇਵਾਂ।
ਆਹੋ।
ਹਾਂ।
ਲੈ ਮੇਰਾ 80,000 ਰੁਪਇਆ ਤੇਰੇ ਬੰਨੀ ਵਾਧਾ ਮੇਰੇ ਪੈਸੇ।
ਉਹ ਤਾਂ ਗਏ ਆਏ ਕਰ ਲਾ।
ਗਏ ਆਏ ਕਰ ਲਾ। ਆਹੀ ਤਾਂ ਫਿਰ ਕਮੀਆਂ ਨੇ ਤੁਹਾਡੇ ਚ।
ਕਮੀਆਂ ਜਾਂ ਤੇਰੇ ਚ ਨੇ, ਬੇਈਮਾਨਾ ਜੱਟਾ, ਬੇਈਮਾਨਾ ਜੱਟਾ।
ਬੇਈਮਾਨ ਤਾਂ ਮੈਂ ਆਪ ਹੀ ਆ, 30,000 ਰੁਪਇਆ ਪਹਿਲਾਂ ਦੇਖੀ। ਆਹ ਲਵਾ ਕੇ ਧਰਤਾ ਕੇ ਮੈਂ ਤੁਰ ਕੇ ਤਾਂ ਮੈਥੋਂ ਖੇਤ ਹੀ ਨਹੀਂ ਜਾਈਦਾ।
ਓ ਬੇਈਮਾਨ ਜੱਟਾ, ਉਦੋਂ ਤਾਂ ਮੈਨੂੰ ਕਿਲੋ ਡੱਕਰੇ ਲਿਆ ਤੇ 1.5 ਕਿਲੋ। ਕਹਿੰਦਾ ਖਾ ਲਿਆ ਕਰ ਤੇ ਵੱਟਾਂ ਪੋਚੀ ਚੱਲ ਤੇ ਪੋਚੀ ਚੱਲ।
ਆਪ ਹੀ ਮਰਦਾ ਸੀ, ਕਹਿੰਦਾ ਮੈਥੋਂ ਤਾਂ ਕੰਮ ਹੀ ਨਹੀਂ ਹੁੰਦਾ। ਮੈਂ ਤੈਨੂੰ ਲਿਆਤੀ, ਮਾੜਾ ਕਰਤਾ ਕੋਈ?
ਤੇ ਹੁਣ ਜਦੋਂ ਤੇਰੀ ਕਣਕ ਹੋ ਗਈ ਪਾੜੀ ਵਾਲੀ, ਤੇ ਹੁਣ ਤੇਰੇ ਪਿੱਛੂ ਪੈ ਕੇ ਕਹਿੰਦਾ ਵਿੱਥ ਤਾਂ ਆਉਂਦੀ ਨਹੀਂ, ਮਿਲਦੀ ਨਹੀਂ ਕਿਤੋਂ।
ਓਏ ਨਹੀਂ ਪਏ ਓਏ ਪਿੱਛੂ, ਓਏ ਤੇਰੀ ਹਾਹੀ ਗੱਲਾਂ ਨੇ ਤੈਨੂੰ ਉਹ ਪਿੱਛੇ ਲਾਇਆ ਤੈਨੂੰ।
ਆ ਮੈਨੂੰ ਚੱਕਣ ਦੀ ਕੀ ਲੋੜ ਆ ਓ, ਜੇ ਤੂੰ ਚੰਗਾ ਡੋਡੇ ਲਿਆਵੇ ਮੈਂ ਤੁਰ ਕੇ ਲਾਇਆ ਕਰਾਂ, ਨਾਲੇ ਮੇਰਾ ਜੋਗਾ ਹੋ ਜਾ ਕਰੇ।
ਡੋਡੇ, ਹਾਂ, ਚੱਕਣ ਦੀ ਲੋੜ ਕਿਉਂ ਨਾ ਪਵੇ ਤੈਨੂੰ, ਫੁਕਰਾ ਵੀ ਐਵੇਂ ਟੌਰ ਨਹੀਂ ਬਣਦੀ। ਹਾਂ, ਘਰੇ ਉਹ ਨੇ, ਘਰੇ ਅਸਲ ਵਿੱਚ ਭਰਾਵਾ ਦੋ ਚੀਜ਼ਾਂ ਨੇ ਜੱਟ ਤਾਂ ਮਾਰਤਾ।
ਅਸੀਂ ਤਾਂ
ਇੱਕ ਤਾਂ ਸਕੂਟਰੀ ਨੇ ਤੇ ਇੱਕ ਆਧਾਰ ਕਾਰਡ ਵਾਲੀਆਂ ਬੱਸਾਂ ਨੇ। ਆਧਾਰ ਕਾਰਡ ਵਾਲੀਆਂ ਬੱਸਾਂ ਨੇ ਤਾਂ ਸਾਡੀਆਂ ਬੁੜੀਆਂ ਨਹੀਂ ਕਿਸੇ ਕੰਮ ਜੋਗੀਆਂ ਛੱਡੀਆਂ, ਤੇ ਆਹ ਸਕੂਟਰੀ ਨੇ ਤੁਸੀਂ ਨਹੀਂ ਛੱਡੇ ਜਮਾਂ ਕੰਮ ਤੇ।
ਅਸੀਂ ਤਾਂ ਬਾਈ ਸੁਹਾਗੇ ਤੇ ਚੜ੍ਹੇ ਵੀ ਨਹੀਂ ਮਾਣ ਹੁੰਦੇ। ਤੂੰ ਤਾਂ ਸਾਨੂੰ ਸਕੂਟਰੀ ਲੈ ਕੇ ਦੇਤੀ ਹੈ।
ਹਾਂ, ਆਹ ਤਾਂ ਮੈਨੂੰ ਪਤਾ ਹੈ ਗੱਲ ਦਾ ਤੇਰੀ ਦਾ।
ਤੇ ਤੂੰ ਬਾਹਲਾ ਕਰਦਾ ਫਿਰ ਹਿਸਾਬ ਕਰ ਲੈ, ਐਡੀ ਵੀ ਗੱਲ ਨਹੀਂ ਕੋਈ।
ਆਹੋ, ਹਿਸਾਬ ਕਰਨ ਦਾ ਤੂੰ ਫਿਰਦਾ ਹੀ ਆ ਮੌਜ ਨਾਲ ਵੀ ਹੁਣ ਸਿਆਲ ਸਿਆਲ ਕੱਢਾਂਗੇ। ਸਿਆਲ ਮੇਰੇ ਫੇਰ ਕਿਵੇਂ ਆ ਚਾਚਾ ਸਿਆ। ਇੱਕ ਤਾਂ ਮੈਂ ਵੀ ਆਖਣ ਨੂੰ ਕੀ ਆਖਣਾ, ਫੁਕਰੇ ਹੀ ਇਹਨਾਂ ਦੇ ਫੇਰ ਪੰਪਾਂ 'ਚ ਆ ਜਾਂਦੇ। ਮਾਰਦਾ ਹੀ ਭੈਣ ਕਢਾਵਾ ਪਤਾ ਨਹੀਂ ਕਿਹੋ ਜਿਹੇ ਐ
ਨਾ ਆਇਆ ਕਰ ਪੰਪਾਂ 'ਚ।
ਓ ਯਾਰ ਤੂੰ ਮੇਰੇ ਨਾਲ ਬਾਹਲੀ ਪਕਾਈ ਨਾ ਮਾਰ, ਮੈਥੋਂ ਊਂ ਨਾ ਕਿਤੇ ਗੂੰਡਾ ਖਾ ਲਈ।
ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਸਿਆਲ 'ਚ ਝੂਟੇ ਦੇ ਦੂੰ ਜੇ ਤੂੰ ਮੈਨੂੰ ਕਿਲੋ ਭੁੱਕੜ ਲਿਆ ਦੇ, ਮੈਂ ਤੂੰ ਸਾਗ ਬਣਾ ਲਿਆ ਕਰਾਂਗੇ, ਖਾ ਲਿਆ।
ਓਏ ਜਾ ਆਇਆ ਮੈਂ ਤਿੰਨ ਚਾਰ ਪਾਸੇ ਜਾ ਆਇਆ, ਮਿਲਦੀ ਨਹੀਂ ਖਸਮਾ।
ਮਿਲਦੀ ਤਾਂ ਕਿਉਂ ਨਹੀਂ, ਇਹਦਾ ਵੱਟਾਂ ਪਚਾਉਣੀਆਂ ਜਾਂ ਉਦੋਂ ਕਿਵੇਂ ਲਿਆ ਕੇ ਦੇਂਗਾ?
ਉਦੋਂ ਵੀ ਉਹ ਲਿਆਇਆ ਸੀ ਰਾਜਸਥਾਨ ਚ, ਆਪਣੀ ਰਿਸ਼ਤੇਦਾਰੀ ਹੈ ਨੌਰਬਾਦ
ਤੇ ਜਿਹੜੇ ਆਪ ਖਾਨਾ ਹੈਗਾ ਘਰੋਂ, ਇਹ ਸਰਾਣੇ ਪਈ ਹੁੰਦੀ ਐ।
ਨਹੀਂ ਖਾਂਦਾ, ਨਹੀਂ, ਤੈਨੂੰ ਵਹਿਮ ਹੈ।
ਮੈਂ ਕੱਲ ਤੇਰੀ ਕੁੜੀ ਆਖੀ ਤਾਂ ਨਹੀਂ ਆ, ਚੂਰਨ ਜਿਹਾ ਡੁੱਲਿਆ ਪਿਆ, ਉਹੀ ਸੀ ਚੂਰਨ, ਹੋਰ ਕੀ ਸੀ?
ਓਏ ਕੰਜਰ ਦਿਆ, ਨਹੀਂ, ਉਦੋਂ ਜਵਾਕ ਸਾਡੇ ਕੁੱਤੇ ਨੇ ਜਿਹੜੇ ਇਹਦੇ ਸਾਹਮਣੇ ਸਾਰਾ ਕੁਝ।
ਭੈਣ ਦਾ ਲੱਕੜਾ, ਜੇ ਤੂੰ ਮੈਨੂੰ ਲਿਆ ਦਿਆ ਕਰੇ, ਮੈਂ ਚਿਚੜੀਆਂ ਨਾ ਪੱਟੀ ਜਾਇਆ ਕਰਾਂ, ਮੈਂ ਸਾਰਾ ਤੂੰ ਦਵਾਈਆਂ ਲਾਈ ਜਾਂਦਾ ਰਹਿਣਾ ਹੈ।
ਉਹ ਪਤਾ ਹੀ ਆ ਤੇਰਾ ਚਚੜੀਆਂ ਪੱਟਣ ਵਾਲੇ ਦਾ। ਯਾਰ ਕਿੱਤਾ ਕਰ ਲਿਆ ਕਰ ਯਾਰ ਕੋਈ।
ਕਿੱਤਾ ਭਰਾਵਾ, ਉਹਨਾਂ ਚਿਰ
ਮੌਜ ਨਾਲ ਗਾਂਹ ਛੱਡ ਆ। ਪਹਿਲਾਂ ਮੈਨੂੰ ਕਹਿੰਦਾ ਸੀ ਵੀ ਤੇਰੇ ਕੰਮ ਕਰਨ ਵਾਲੇ ਲੱਛਣ ਹੈਗੇ, ਚੰਗਾ ਚਾਦਰਾ ਛੱਡ ਛੱਡੇ ਪਾ ਕੇ ਮੌਜ ਨਾਲ ਚੰਗੇ ਬੇਮੌਜ ਨਾਲ ਲਟਿਆ।
ਕੰਮ ਬਥੇਰਾ ਕਰਤਾ ਤੁਹਾਡਾ, ਤੁਹਾਡਾ ਤਾਂ ਮੁੱਕਦਾ ਨਹੀਂ ਸਿਆਪਾ। ਮੈਂ ਤਾਂ ਬਈ ਸਿਆਲ ਸਿਆਲ ਹੁਣ ਆਈਂ ਰਹੂੰ, ਰੱਖਣਾ ਰੱਖ, ਨਹੀਂ ਰੱਖਣਾ ਨਾ ਰੱਖ, ਮੇਰੇ ਕੋਲੇ ਹੋਰ ਵੀ ਬਹੁਤ ਆਉਂਦੇ ਨੇ।
ਆਹੋ, ਤੇਰੇ ਕੋਲੇ ਆਉਂਦੇ ਆ।
ਆਉਣਾ ਪਰਾਂ ਲੈ ਜਾ ਸਾਲਾ ਮੈਟਾਡੋਰ।
ਉਹ ਤੂੰ ਬਹਿ ਜਾ, ਬਹਿ ਜਾ, ਮੈਂ ਤੈਨੂੰ ਦੱਸਾਂ ਗੱਲ, ਤੈਨੂੰ ਭਾਰੀ ਪੈ ਜੂ ਮੈਂ।
ਭਾਰੀ ਪੈ ਜਾਏਗਾ ਤੂੰ। ਊਈਂ ਆ ਕੇ ਸੁੱਕਣੇ ਲਾ ਦਿੰਦਾ, ਘਰੇ ਨਹੀਂ ਜਾਈਦਾ ਇੱਥੋਂ।
ਬੜਾ ਲਹੂ ਪੀਤਾ ਯਾਰ ਇਹਨੇ, ਯਾਰ ਇਹਨੇ ਯਾਰ, ਐਂ ਤਾਂ ਨਹੀਂ ਤੇਰੇ ਨਾਲ। ਮੈਂ ਮੁੜ ਕੇ ਆਉਣਾ, ਮੈਨੂੰ ਬੈਠਾ ਨੂੰ ਦਿਖਦੀ, ਮੈਂ ਤੈਨੂੰ ਦੱਸਾਂ ਗੱਲ।
ਖੁੰਡੇ ਭੈਣ ਦੇ ਮੈਟਾਡੋਰ ਜਾਵਾ, ਇਹੀ ਨਹੀਂ ਲੋਟ ਆਉਂਦਾ। ਤੇ ਨੀਂਦ ਖਰਾਬ ਕਰੀ ਐ। ਚੱਲ ਪੈ ਜਾ ਭਰਾਵਾ, ਇਹ ਤਾਂ ਜੱਟ ਤਾਂ ਭੌਂਕੀ ਜਾਂਦੇ ਰਹਿੰਦੇ ਨੇ।